ਪਿਆਰੇ ਦੋਸਤੋ, ਅੱਜ ਜਿਸ ਵਿਸ਼ੇ ਤੇ ਆਪਾਂ ਗੱਲ ਕਰਨ ਲੱਗੇ ਹਾਂ ਉਹ ਹੈ ਕਿ ਪਿਛਲੇ ਦਿਨਾਂ ਦੇ ਵਿੱਚ L G B T A Q ਜਿਹੜਾ ਭਾਈਚਾਰਾ ਹੈ, ਉਸ ਨੇ ਅੰਮ੍ਰਿਤਸਰ ਦੇ ਵਿੱਚ ਇੱਕ ਪ੍ਰਾਈਡ ਪਰੇਡ ਰੱਖੀ ਸੀ, ਜਿਹੜਾ ਵੱਡੀ ਪੱਧਰ ਤੇ ਪੰਜਾਬ ਦੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਵੱਲੋਂ ਵਿਰੋਧ ਕਰਨ ਤੇ ਉਹਨਾਂ ਨੇ ਰੱਦ ਕਰ ਦਿੱਤੀ ਹੈ। ਪਰ ਇਸ ਗੱਲ ਨਾਲ, ਇਸ ਸਾਰੀ ਪਹਿਲਾਂ ਪਰੇਡ ਰੱਖਣ ਨਾਲ ਤੇ ਫੇਰ ਉਹ ਰੱਦ ਕਰਨ ਦੇ ਨਾਲ ਇੱਕ ਵਿਚਾਰ ਚਰਚਾ ਜ਼ਰੂਰ ਚੱਲ ਪਈ ਹੈਗੀ ਆ ਕਿ ਇਹ ਮਸਲਾ ਅਸਲ ਵਿੱਚ ਕੀ ਆ ਤੇ ਸਹੀ ਕੀ ਆ ਤੇ ਗਲਤ ਕੀ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸ ਵਿਸ਼ੇ ਤੇ ਗੱਲ ਕਰਾਂਗੇ। ਪਹਿਲਾਂ ਤਾਂ ਇਹ ਕਿ ਬਹੁਤ ਸਾਰੇ ਲੋਕ ਜਿਹੜੇ ਪੜ੍ਹੇ ਲਿਖੇ ਲੋਕ ਨੇ, ਉਹ ਤਾਂ ਜਾਣਦੇ ਨੇ ਕਿ L G B T A Q ਦਾ ਕੀ ਮਤਲਬ ਹੈ। ਕੁਝ ਲੋਕ ਆ ਜਿਹੜੇ ਇਹਦੇ ਬਾਰੇ ਬੜੇ ਭੰਬਲ ਭੂਸੇ ਵਿੱਚ ਆ ਕਿ ਇਹ ਕੀ ਹੁੰਦਾ ਹੈ। ਤਾਂ ਪਹਿਲੀ ਗੱਲ ਤਾਂ ਇਹ ਕਿ ਮਨੁੱਖ ਦੇ ਵਿੱਚ ਜਿਹੜੀ ਕਾਮੁਕ ਪ੍ਰਵਿਰਤੀ ਆ, ਉਹ ਤਾਂ ਜਾਨਵਰਾਂ ਵਿੱਚ ਵੀ ਹੁੰਦੀ ਆ ਤੇ ਮਨੁੱਖ ਦੇ ਵਿੱਚ ਵੀ ਕਾਮੁਕ ਪ੍ਰਵਿਰਤੀ ਹੁੰਦੀ ਆ। ਤੇ ਕਾਮੁਕ ਪ੍ਰਵਿਰਤੀ ਦੇ ਵਿੱਚ ਅਸੀਂ ਇੱਕ ਆਮ ਜਿਹਾ ਜਿਹੜੀ ਸਾਡੀ ਸੈਕਸੁਅਲ ਡਿਜ਼ਾਇਰ ਆ, ਉਹਦੇ ਵਿੱਚ ਇਹ ਮੰਨਿਆ ਜਾਂਦਾ ਹੈਗਾ ਕਿ ਇੱਕ ਔਰਤ ਆ, ਇੱਕ ਮਰਦ ਆ, ਇੱਕ ਨਰ ਆ, ਇੱਕ ਮਦੀਨ ਆ ਤੇ ਉਹਨਾਂ ਦਰਮਿਆਨ ਜਿਹੜਾ ਸੰਬੰਧ ਆ ਉਹ ਕੁਦਰਤੀ ਹੁੰਦਾ। ਪਰ ਸਾਡੇ ਹੀ ਸਮਾਜ ਵਿੱਚ ਕੁਝ ਅਜਿਹੀਆਂ ਚੀਜ਼ਾਂ ਵੀ ਮਿਲਦੀਆਂ ਨੇ ਕਿ ਜਿਨ੍ਹਾਂ ਨੂੰ ਜਾਂ ਤਾਂ ਹੁਣ ਤੱਕ ਪਛਾਣਿਆ ਨਹੀਂ ਗਿਆ, ਜੇ ਪਛਾਣਿਆ ਗਿਆ ਤਾਂ ਉਹ ਦਬਾ ਦਿੱਤਾ ਗਿਆ ਹੈਗਾ। ਉਹ ਜਿਹੜਾ ਭਾਈਚਾਰਾ, ਉਹਨਾਂ ਵਿੱਚੋਂ ਐਲ ਜੀ ਬੀ ਟੀ ਜਦੋਂ ਅਸੀਂ ਕਹਿੰਦੇ ਹਾਂ ਤਾਂ ਐਲ ਤੋਂ ਭਾਵ ਲੈਸਬੀਅਨ, ਲੈਸਬੀਅਨਸ ਤੋਂ ਭਾਵ ਕਿ ਜਦੋਂ ਦੋ ਔਰਤਾਂ ਇੱਕ ਦੂਸਰੇ ਨੂੰ ਪਿਆਰ ਕਰਨ ਜਾਂ ਇੱਕ ਦੂਸਰੇ ਨਾਲ ਸੰਬੰਧ ਬਣਾਉਣ ਤਾਂ ਉਹ ਸੰਬੰਧ ਲੈਸਬੀਅਨ ਕਹੇ ਜਾਂਦੇ ਨੇ। ਐਲ ਜੀ ਜੀ ਗੇ, ਗੇ ਕਿ ਜਦੋਂ ਮਰਦ ਮਰਦਾਂ ਨਾਲ ਸੰਬੰਧ ਬਣਾਉਣ, ਮਰਦ ਮਰਦਾਂ ਨੂੰ ਪਿਆਰ ਕਰਨ ਤਾਂ ਉਹ ਕਿਹਾ ਜਾਂਦਾ ਹੈਗਾ ਕਿ ਗੇ। ਤੀਸਰਾ ਹੈਗਾ L G B T, L G B B bisexual. Bisexual ਇਹ ਕਿ ਕੁਝ ਜਿਹੜੇ ਬੰਦੇ ਹੈਗੇ ਆ ਉਹ ਔਰਤਾਂ ਨਾਲ ਵੀ ਸੰਬੰਧ ਬਣਾ ਲੈਂਦੇ ਨੇ, ਔਰਤਾਂ ਨੂੰ ਵੀ ਪਿਆਰ ਕਰਦੇ ਆ ਤੇ ਮਰਦਾਂ ਨੂੰ ਵੀ ਪਿਆਰ ਕਰਦੇ ਨੇ, ਜਾਂ ਕੁਝ ਔਰਤਾਂ ਜਿਹੜੀਆਂ ਉਹ ਮਰਦਾਂ ਨੂੰ ਵੀ ਪਿਆਰ ਕਰਦੀਆਂ ਤੇ ਔਰਤਾਂ ਨੂੰ ਵੀ ਪਿਆਰ ਕਰਦੀਆਂ, ਉਹ bisexual. L G B T T transgender. Transgender ਆ ਜਿਹੜੇ ਉਹ ਉਹ ਕਿ ਜਿਨ੍ਹਾਂ ਬਾਰੇ ਇਹ ਕਿਹਾ ਜਾਂਦਾ ਕਿ ਜਾਂ ਤਾਂ ਕੁਦਰਤ ਵੱਲੋਂ ਉਹਨਾਂ ਦਾ ਕੋਈ ਲਿੰਗ ਨਿਰਧਾਰਤ ਹੀ ਨਹੀਂ ਹੋਇਆ, ਲਿੰਗ ਨਿਰਧਾਰਤ ਹੀ ਨਹੀਂ ਹੋਇਆ। ਉਹ ਉਹਨਾਂ ਦਾ ਜਿਹੜਾ ਸਰੀਰਕ ਵਿਕਾਸ ਹੀ ਅਜਿਹਾ ਹੈ ਕਿ ਇਹ ਨਹੀਂ ਕਿਹਾ ਜਾ ਸਕਦਾ ਕਿ ਔਰਤ ਆ ਕਿ ਮਰਦ ਆ। ਇਹ ਇੱਕ ਤਾਂ ਸਰੀਰਕ ਬਣਤਰ ਦੀ ਗੱਲ, ਇੱਕ ਹੈ ਕਿ ਜਿਨ੍ਹਾਂ ਦੇ ਸਰੀਰਕ ਬਣਤਰ ਦੀ ਗੱਲ ਨਹੀਂ, ਫਿਜ਼ੀਓਲੋਜੀਕਲ ਗੱਲ ਨਹੀਂ ਗੀ, ਰਸਾਇਣਿਕ ਬਣਤਰ ਦੀ ਗੱਲ ਹੈਗੀ ਆ, ਹਾਰਮੋਨਾਂ ਦੀ ਵਿਗਾੜ ਹੈਗੀ ਆ ਜਾਂ ਹਾਰਮੋਨਾਂ ਦੇ ਵਿੱਚ ਤਬਦੀਲੀ ਆ। ਉਹ ਵੀ ਕਈ ਵਾਰ ਹੁੰਦੀ ਹੈਗੀ ਆ ਕਿ ਮਰਦ ਹੋਣ ਦੇ ਬਾਵਜੂਦ ਜਿਹੜੀਆਂ ਹੈਗੀਆਂ ਔਰਤਾਂ ਵਾਂਗ ਛਾਤੀਆਂ ਉੱਭਰ ਆਉਂਦੀਆਂ, ਤੇ ਕਈ ਵਾਰ ਕੀ ਹੈਗਾ ਕਿ ਔਰਤ ਹੋਣ ਦੇ ਬਾਵਜੂਦ ਜਿਹੜੇ ਮਰਦਾਂ ਵਾਂਗ ਦਾੜ੍ਹੀ ਮੁੱਛਾਂ ਉੱਗ ਆਉਂਦੀਆਂ। ਕੁਝ ਇਸ ਕਿਸਮ ਦੀਆਂ ਸਮੱਸਿਆਵਾਂ ਵੀ ਹੁੰਦੀਆਂ। ਤਾਂ ਇਹ ਜਿਹੜੀ ਕੈਟਾਗਰੀ ਹੈਗੀ ਆ ਜਾਂ ਜਿਹੜੀ ਕੈਟਾਗਰੀ ਦੇ ਵਿੱਚ ਜਣਨ ਅੰਗ ਆ ਜਿਹੜੇ ਉਹ ਵਿਕਸਿਤ ਹੀ ਨਹੀਂ ਹੁੰਦੇ, ਉਹਨਾਂ ਨੂੰ ਹੁਣ ਤੱਕ ਹੀਜੜੇ ਜਾਂ ਕਿੰਨਰ ਜਾਂ ਮਹੰਤ ਉਹਨਾਂ ਨੂੰ ਆਖਿਆ ਜਾਂਦਾ ਸੀ। ਤੋ ਐਲ ਜੀ ਬੀ ਟੀ ਤੇ ਉਸ ਤੋਂ ਬਾਅਦ ਇੱਕ ਸ਼ਬਦ ਵਰਤਿਆ ਜਾਂਦਾ ਹੈ ਏ। ਏ ਦੇ ਵਿੱਚ ਜਿਹੜਾ ਹੈਗਾ ਉਹ ਕਈ ਵਾਰੀ ਤੇ ਏ ਸੈਕਸੁਅਲ, ਕਿ ਕੁਝ ਬੰਦੇ ਆ ਉਹਨਾਂ ਦੀ ਕਿਸੇ ਵਿੱਚ ਵੀ, ਬੰਦੇ ਵੀ ਹੋ ਸਕਦੇ ਆ ਔਰਤਾਂ ਵੀ ਹੋ ਸਕਦੀਆਂ, ਕਿ ਉਹਨਾਂ ਦੀ ਰੁਚੀ ਹੀ ਨਹੀਂ ਹੁੰਦੀ ਗੀ, ਰੁਚੀ ਹੀ ਨਾ ਹੋਣਾ, ਸੈਕਸ ਦੇ ਵਿੱਚ ਰੁਚੀ ਹੀ ਨਾ ਹੋਣਾ, ਇਹ ਵੀ ਇੱਕ ਕੈਟਾਗਰੀ ਹੈਗੀ ਆ। ਇੱਕ ਕੈਟਾਗਰੀ ਜਿਹੜੀ ਹੈਗੀ ਆ ਇਸੇ ਦੇ ਵਿੱਚ ਹੀ ਉਹ ਇਹ ਵੀ ਆ ਜਾਂਦਾ ਹੈਗਾ ਕਿ ਬੰਦੇ ਨੂੰ ਜਿਹਨੂੰ ਕਹਿੰਦੇ ਕੁਆਇਰ। ਕੁਆਇਰ ਜਿਹੜਾ ਪਹਿਲਾਂ ਪਹਿਲ ਤਾਂ ਸ਼ਬਦ ਉਹਨਾਂ ਲਈ ਵਰਤਿਆ ਜਾਂਦਾ ਸੀਗਾ ਕਿ ਜਿਹੜੇ ਐਲ ਜੀ ਬੀ ਟੀ ਭਾਈਚਾਰੇ ਦੇ ਬੰਦੇ ਆ ਉਹਨਾਂ ਪ੍ਰਤੀ ਦੂਸਰੇ ਲੋਕ ਨਫ਼ਰਤ ਨਾਲ ਇਹ ਸ਼ਬਦ ਵਰਤਦੇ ਸੀਗੇ ਕੁਆਇਰ। ਹੌਲੀ ਹੌਲੀ ਕੁਝ ਲੋਕ ਇਹ ਕੁਆਇਰ ਸ਼ਬਦ ਨੂੰ ਇਹ ਪ੍ਰਵਾਨ ਕਰਨ ਲੱਗ ਪਏ ਕਿ ਸਾਨੂੰ ਪਤਾ ਨਹੀਂ ਕਿ ਅਸੀਂ ਕੌਣ ਆ, ਬੁੱਲਿਆ ਕੀ ਜਾਣਾ ਮੈਂ ਕੌਣ, ਪਤਾ ਨਹੀਂ ਕਿ ਅਸੀਂ ਕੌਣ ਆ। ਕੌਣ ਤੋਂ ਭਾਵ ਇਹ ਕਿ ਤੁਹਾਡਾ ਜਿਹੜਾ ਸਰੀਰ ਆ ਉਹ ਤਾਂ ਮਰਦ ਦਾ ਹੈ ਪਰ ਤੁਸੀਂ ਔਰਤ ਵਾਂਗ ਮਹਿਸੂਸ ਕਰਦੇ ਆ, ਜਾਂ ਤੁਹਾਡਾ ਸਰੀਰ ਤਾਂ ਔਰਤ ਦਾ ਹੈਗਾ ਤੁਸੀਂ ਮਰਦਾਂ ਵਾਂਗ ਮਹਿਸੂਸ ਕਰਦੇ ਆ। ਤੁਸੀਂ ਵੇਖਿਆ ਹੋਣਾ ਕਿ ਕੁਝ ਜਿਹੜੇ ਲੜਕੇ ਹੈਗੇ ਆ ਉਹਨਾਂ ਦੇ ਜਿਹੜੇ ਹਾਵ ਭਾਵ, ਚੱਲਣ ਦਾ ਤਰੀਕਾ ਉਹ ਕੁੜੀਆਂ ਵਾਂਗ ਆ, ਜਾਂ ਵਾਲਾਂ ਨੂੰ ਸਵਾਰਨਾ, ਜਾਂ ਉਹ ਕੁੜੀਆਂ ਵਾਲੇ ਰੰਗਾਂ ਵਾਲੇ ਕੱਪੜੇ ਪਹਿਨਣੇ, ਜਾਂ ਮੇਕਅਪ ਵਗੈਰਾ ਕਰਨ ਦੀ ਉਹਨਾਂ 'ਚ ਪ੍ਰਵਿਰਤੀ ਹੁੰਦੀ ਆ। ਉਹਦੇ ਉਲਟ ਜਿਹੜੀਆਂ ਕੁਝ ਕੁੜੀਆਂ ਹੈਗੀਆਂ ਉਹਨਾਂ ਦੇ ਵਿੱਚ ਉਲਟ ਵੀ ਪ੍ਰਵਿਰਤੀ ਹੁੰਦੀ ਆ ਕਿ ਮੁੰਡਿਆਂ ਵਾਲੇ ਕੱਪੜੇ ਪਾਉਣੇ ਜਾਂ ਮੁੰਡਿਆਂ ਵਾਂਗ ਵਿਹਾਰ ਕਰਨਾ। ਤਾਂ ਇਹ ਵੀ ਇੱਕ ਵੱਖਰੇ ਕਿਸਮ ਦੀ ਕੈਟਾਗਰੀ ਆ। ਇੱਕ ਉਹ ਬੰਦੇ ਨੇ ਕਿ ਜਿਹੜੇ ਨਾ ਐਲ ਜੀ ਬੀ ਟੀ ਨੇ ਨਾ ਏ ਕਿਊ ਨੇ, ਪਰ ਉਹ ਇਹ ਇਸ ਕਰਕੇ ਨੇ ਕਿ ਉਹ ਐਲਾਈਜ਼ ਨੇ। ਅਲਾਈਜ਼ ਤੋਂ ਭਾਵ ਇਹ ਕਿ ਉਹ ਇਹਨਾਂ ਲੋਕਾਂ ਦਾ ਸਮਰਥਨ ਕਰਦੇ ਆ ਕਿ ਇਹ ਵੀ ਜਿਹਨੂੰ ਕਹਿੰਦੇ ਆ ਕਿ ਰੱਬ ਦੇ ਜੀਵ ਨੇ, ਇਹਨਾਂ ਨੂੰ ਵੀ ਜੀਣ ਦਾ ਅਧਿਕਾਰ ਆ। ਤੇ ਇੱਕ ਬਹੁਤ ਵੱਡੀ ਇਹ ਕਮਿਊਨਿਟੀ ਬਣ ਜਾਂਦੀ ਆ L G B T A Q ਪਲੱਸ ਜਾਂ ਵਾਧੂ ਹੋਰ ਕੁਝ ਇਹਦੇ ਵਿੱਚ। ਦੁਨੀਆ ਭਰ ਦੇ ਵਿੱਚ ਇਹਨਾਂ ਨੂੰ ਮੁੱਢਲੇ ਸਮੇਂ ਦੇ ਵਿੱਚ ਕਿਵੇਂ ਨਾ ਕਿਵੇਂ ਤਿਰਸਕਾਰ ਦੀ ਭਾਵਨਾ ਨਾਲ ਹੀ ਦੇਖਿਆ ਜਾਂਦਾ ਹੈ, ਜਾਂ ਕਹਿ ਲਓ ਕਿ ਇਹਨਾਂ ਨੂੰ ਨਫ਼ਰਤ ਦੀ ਭਾਵਨਾ ਨਾਲ ਵੀ ਦੇਖਿਆ ਜਾਂਦਾ। ਤਾਂ ਇਸ ਲਈ ਉਹ ਲੋਕਾਂ ਨੇ ਆਪਣੀਆਂ ਭਾਵਨਾਵਾਂ ਪ੍ਰਗਟ ਕਰਨ ਲਈ ਆਪਣੇ ਕਿਸਮ ਦੀ ਇੱਕ ਪਰੇਡ ਕਹਿ ਲਓ ਜਾਂ ਮੁਜ਼ਾਹਰਾ ਕਹਿ ਲਓ ਜਾਂ ਆਪਣੀ ਹੋਂਦ ਜਤਾਉਣ ਦਾ ਇੱਕ ਤਰੀਕਾ ਲੱਭਿਆ ਕਿ ਪੱਛਮ ਦੇ ਵਿੱਚ ਤਾਂ ਇਹ ਬਹੁਤ ਵੱਡੀਆਂ ਪਰੇਡ ਹੁੰਦੀਆਂ ਹੈਗੀਆਂ ਵੱਡੇ ਸ਼ਹਿਰਾਂ 'ਚ, ਟੋਰਾਂਟੋ 'ਚ, ਵੈਨਕੂਵਰ 'ਚ, ਫਿਰ ਇੰਗਲੈਂਡ ਦੇ ਵਿੱਚ, ਲੰਡਨ ਦੇ ਵਿੱਚ, ਪੈਰਿਸ ਦੇ ਵਿੱਚ। ਤੇ ਉਹਨਾਂ ਲੋਕਾਂ ਦੇ ਵਿੱਚ ਵੱਡੀ ਜਿਹੜੀ ਗੱਲ ਤੇ ਜ਼ੋਰ ਦਿੱਤਾ ਜਾਂਦਾ ਕਿ ਭਾਈ ਤੁਸੀਂ ਸਾਡੀਆਂ, ਅਸੀਂ ਕਿਸੇ ਨੂੰ ਦੁੱਖ ਨਹੀਂ ਪਹੁੰਚਾਉਂਦੇ, ਤੁਸੀਂ ਸਾਨੂੰ ਦੁੱਖ ਨਾ ਪਹੁੰਚਾਓ, ਤੁਸੀਂ ਸਾਡੀਆਂ ਭਾਵਨਾਵਾਂ ਨੂੰ ਸਮਝੋ। ਬੁਨਿਆਦੀ ਜਿਹੇ ਤੌਰ ਤੇ ਇਹ ਗੱਲ ਨੂੰ ਉਹ ਲੈ ਕੇ ਆਏ ਕਿ ਸਾਡੇ ਵੀ ਕੁਝ ਹੱਕ ਨੇ, ਉਹਨਾਂ ਹੱਕਾਂ ਨੂੰ ਦਿੱਤਾ ਜਾਵੇ। ਤੇ ਇਹ ਹੱਕ ਕਿਤੇ ਨਾ ਕਿਤੇ ਥੋੜ੍ਹੇ ਜਾਂ ਬਹੁਤੇ ਪ੍ਰਵਾਨ ਵੀ ਹੋਏ। ਉਹਨਾਂ ਵਿੱਚੋਂ ਇਹ ਕਿ ਮੰਨ ਲਓ ਇੱਕ ਕਾਲਮ ਹੁੰਦਾ ਹੈਗਾ ਸੈਕਸ ਦਾ ਕਾਲਮ, ਕਿ ਜਿਹਦੇ ਵਿੱਚ ਤੁਸੀਂ ਹੁਣ ਤੱਕ ਮੇਲ ਜਾਂ ਫੀਮੇਲ ਭਰਦੇ ਆਏ ਆ, ਤਾਂ ਉਹਦੇ ਵਿੱਚ ਇਹ ਵੀ ਹੈਗਾ ਕਿ ਮੇਲ ਜਾਂ ਫੀਮੇਲ ਦੀ ਬਜਾਏ ਜਿਹੜਾ ਥਰਡ ਜੈਂਡਰ ਹੈਗਾ ਉਹਨੂੰ ਵੀ ਥਾਂ ਦਿੱਤੀ ਜਾਵੇ। ਐਵੇਂ ਹੀ ਕਿ ਜਦੋਂ ਆਮ ਕਰਕੇ ਜਿਹੜਿਆਂ ਬੰਦਿਆਂ ਦੀ ਸਰੀਰਕ ਬਣਤਰ ਹੀ ਵੱਖਰੇ ਕਿਸਮ ਦੀ ਹੁੰਦੀ ਸੀ, ਉਹਨਾਂ ਨੂੰ ਨੌਕਰੀਆਂ ਤੋਂ ਬਾਹਰ ਕਰ ਦਿੱਤਾ ਜਾਂਦਾ ਸੀਗਾ ਜਦੋਂ ਮੈਡੀਕਲ ਐਗਜ਼ਾਮਨ ਹੁੰਦਾ ਸੀ, ਜਦੋਂ ਉਹਨਾਂ ਦਾ ਮੈਡੀਕਲ ਜਾਂਚ ਹੁੰਦੀ ਸੀ, ਸਰੀਰਕ ਜਾਂਚ ਹੁੰਦੀ ਸੀ। ਤੇ ਉਹਨਾਂ ਲੋਕਾਂ ਲਈ ਵੀ ਹੁਣ ਇਹ ਕਿ ਨੌਕਰੀਆਂ ਲਈ ਉਹਨਾਂ ਨੂੰ ਰਾਹ ਦਿੱਤਾ ਜਾਵੇ, ਇਹ ਇੱਕ ਤਰੀਕਾ ਹੈ। ਕਿਉਂਕਿ ਭਾਰਤ ਵਿੱਚ ਤਾਂ ਪਰੰਪਰਾ ਹੀ ਵੱਖਰੀ ਹੈ ਨਾ ਕਿ ਉਹ ਲੋਕਾਂ ਨੂੰ ਆਮ ਕੰਮ ਨਹੀਂ ਕਰਨ ਦਿੱਤਾ ਜਾਂਦਾ, ਉਹਨਾਂ ਦੇ ਜੁੰਮੇ ਆ ਜਿਹੜਾ ਉਹ ਨੱਚਣਾ ਨੱਚਣਾ ਗਾਉਣਾ ਤੇ ਵਧਾਈ ਇਕੱਠੀ ਕਰਨੀ ਲਾ ਦਿੱਤੀ ਜਾਂਦੀ ਹੈ। ਪਰ ਦੂਜੇ ਦੇਸ਼ਾਂ ਵਿੱਚ ਵੀ ਉਹਨਾਂ ਨੂੰ ਬਹੁਤਾ ਕੰਮ ਨਹੀਂ ਮਿਲਦਾ ਸੀਗਾ, ਤੇ ਇਹ ਇੱਕ ਮੁਹਿੰਮ ਚੱਲੀ ਤੇ ਬਹੁਤ ਸਾਰੇ ਉਹਨਾਂ ਨੂੰ ਇਸ ਤਰ੍ਹਾਂ ਦੇ ਹੱਕ ਮਿਲਣ ਲੱਗੇ। ਉਹਦੇ ਵਿੱਚੋਂ ਹੀ ਫਿਰ ਇਹ ਵੀ ਹੋਇਆ ਕਿ ਸਾਨੂੰ ਵਿਆਹ ਕਰਵਾਉਣ ਦਾ ਹੱਕ ਹੋਣਾ ਚਾਹੀਦਾ, ਖਾਸ ਕਰਕੇ ਲੈਸਬੀਅਨਸ ਤੇ ਜਿਹੜੇ ਗੇਜ਼ ਆ ਉਹਨਾਂ ਦੀ ਇਹ ਮੰਗ ਆ ਕਿ ਅਸੀਂ ਵਿਆਹ ਕਰਵਾਉਣਾ ਚਾਹੁੰਦੇ ਆ ਤਾਂ ਸਾਨੂੰ ਜਿਹੜੇ ਟੈਕਸ ਲਾਭ ਨੇ ਜਾਂ ਹੋਰ ਲਾਭ ਨੇ ਜਾਂ ਜਿਹੜੀ ਸਾਨੂੰ ਫੈਮਿਲੀ ਪ੍ਰੋਟੈਕਸ਼ਨ ਆ ਉਹ ਮਿਲਣੀ ਚਾਹੀਦੀ ਹੈ। ਕੁਝ ਦੇਸ਼ਾਂ ਨੇ ਇਹਦਾ ਇਜਾਜ਼ਤ ਦੇ ਦਿੱਤੀ। ਹੁਣ ਗੱਲ ਇਹ ਹੈਗੀ ਆ ਕਿ ਇਹ ਦੁਨੀਆ ਭਰ ਦੇ ਵਿੱਚ ਜਿਹੜਾ ਵਰਤਾਰਾ ਵਾਪਰਿਆ, ਇਹ ਵਰਤਾਰਾ ਕਿਸੇ ਇੱਕ ਥਾਂ ਤੇ ਕੇਂਦਰਿਤ ਨਹੀਂ ਰਿਹਾ, ਇਹ ਭਾਰਤ ਦੇ ਵਿੱਚ ਵੀ ਵਾਪਰਿਆ। ਤੇ ਭਾਰਤ ਦੇ ਵਿੱਚ ਹੀ ਨਹੀਂ, ਪੰਜਾਬ 'ਚ ਵੀ ਵਾਪਰਿਆ। ਪੰਜਾਬ ਦੇ ਵਿੱਚ ਵੀ ਜਿਹੜੀਆਂ ਲੜਕੀਆਂ ਦੋ ਨੇ ਪਹਿਲੀ ਵਾਰੀ ਇਹ ਕਿਹਾ ਕਿ ਅਸੀਂ ਆਪਸ ਵਿੱਚ ਵਿਆਹ ਕਰਵਾਉਣਾ ਚਾਹੁੰਦੇ ਹਾਂ ਤੇ ਉਹਨਾਂ ਨੇ ਇਹ ਵਿਆਹ ਕਰਵਾਇਆ। ਪਰ ਜਿਹੜੇ ਧਾਰਮਿਕ ਆਗੂ ਨੇ ਉਹ ਹਮੇਸ਼ਾ ਹੀ ਇਸ ਤੇ ਰੋਕ ਲਾਉਂਦੇ ਆ, ਕਿਉਂਕਿ ਉਹ ਕਹਿੰਦੇ ਕਿ ਕੁਦਰਤ ਦੇ ਵਿਰੁੱਧ ਆ। ਹੁਣ ਇਹ ਕੁਦਰਤ ਦੇ ਵਿਰੁੱਧ ਹੈ ਜਾਂ ਨਹੀਂ, ਇਹ ਕਾਨੂੰਨ ਦੀ ਨਜ਼ਰ ਵਿੱਚ ਸਹੀ ਹੈ ਜਾਂ ਨਹੀਂ, ਇਹਨਾਂ ਚੀਜ਼ਾਂ ਦੇ ਉੱਤੇ ਵਿਵਾਦ ਚੱਲਦਾ ਆ ਰਿਹਾ ਹੈਗਾ। ਉਸੇ ਦੇ ਹਿੱਸੇ ਵਜੋਂ ਹੀ ਜਿਹੜੀ ਆ ਇਹ ਚੰਡੀਗੜ੍ਹ ਵੀ ਪਰੇਡ ਹੁੰਦੀ ਸੀ ਤੇ ਹੁਣ ਉਹਨਾਂ ਨੇ ਅੰਮ੍ਰਿਤਸਰ ਇਸ ਵੇਲੇ ਪਰੇਡ ਕਰਨ ਦੀ ਕੋਸ਼ਿਸ਼ ਕੀਤੀ। ਇਹਦੇ ਬਾਰੇ ਪਹਿਲਾਂ ਵੀ ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਤਾਂ ਇਹ ਉੱਨੀ ਤੋਂ ਪਰੇਡ ਕਰਦੇ ਆ ਰਹੇ ਹੈਗੇ, ਉੱਨੀ ਤੋਂ ਅਸੀਂ ਇਕੱਠ ਕਰਦੇ ਆ ਰਹੇ। ਇਸ ਬਾਰੇ ਚਰਚਾ ਦਾ ਮੁੱਦਾ ਕਿਉਂ ਬਣ ਗਈ? ਚਲੋ ਇਹ ਇੱਕ ਵੱਖਰਾ ਮਸਲਾ ਹੈਗਾ ਕਿ ਇਸ ਬਾਰੇ ਚਰਚਾ ਦਾ ਮੁੱਦਾ ਬਣ ਗਈ, ਚਲੋ ਉਹਨਾਂ ਨੇ ਟਕਰਾਅ ਟਾਲਣ ਦੇ ਲਈ ਇੱਕ ਵਾਰ ਇਹਦੇ ਤੋਂ ਨਾ ਕਰ ਦਿੱਤੀ। ਹੁਣ ਇੱਕ ਪਾਸੇ ਤਾਂ ਇਹ ਕਿ ਕੀ ਜਿਹੜਾ ਮੁੱਖ ਸਾਡਾ, ਜਿਹਨੂੰ ਕਹਿ ਸਕਦੇ ਮੁੱਖ ਜਿਹੜੀ ਬਹਿਸ ਹੁੰਦੀ ਆ ਕਿ ਕੀ ਇਹ ਕੁਦਰਤੀ ਹੈ ਜਾਂ ਕੁਦਰਤੀ ਨਹੀਂ, ਦੂਸਰਾ ਕੀ ਇਹ ਮਨੁੱਖੀ ਅਧਿਕਾਰਾਂ ਦਾ ਮਸਲਾ ਹੈ ਜਾਂ ਨਹੀਂ। ਤਾਂ ਜਿੱਥੋਂ ਤੱਕ ਤਾਂ ਗੱਲ ਹੈਗੀ ਆ ਕੁਦਰਤੀ ਤੇ ਗੈਰ ਕੁਦਰਤੀ ਦੀ, ਮੈਂ ਸਮਝਦਾ ਕਿ ਅਸੀਂ ਉਸ ਚੀਜ਼ ਨੂੰ ਕੁਦਰਤੀ ਮੰਨ ਲੈਂਦੇ ਹਾਂ ਜਿਵੇਂ ਬਹੁ ਗਿਣਤੀ ਦੇ ਲੋਕ ਕਰਦੇ ਆ। ਸਮਾਜਿਕ ਤੌਰ ਤੇ ਅਸੀਂ ਉਸ ਚੀਜ਼ ਨੂੰ ਕੁਦਰਤੀ ਮੰਨ ਲੈਂਦੇ ਹਾਂ ਜਿਵੇਂ ਬਹੁ ਗਿਣਤੀ ਦਾ ਵਿਵਹਾਰ ਹੁੰਦਾ ਹੈ, ਤੇ ਕਿਸੇ ਹੱਦ ਤੱਕ ਇਹ ਗੱਲ ਕਿਵੇਂ ਨਾ ਕਿਵੇਂ ਠੀਕ ਵੀ ਹੁੰਦੀ ਹੈ ਕਿ ਜਿਹੜਾ ਬਹੁ ਗਿਣਤੀ ਦਾ ਵਿਵਹਾਰ ਆ ਉਸੇ ਨੂੰ ਹੀ ਸਹੀ ਜਾਂ ਠੀਕ ਮੰਨਿਆ ਜਾਂਦਾ, ਉਹਦੀ ਔਸਤ ਕੱਢ ਕੇ ਠੀਕ ਮੰਨਿਆ ਜਾਂਦਾ। ਤਾਂ ਮਨੁੱਖ ਦੇ ਵਿੱਚ ਇਹ ਕਿ ਜੇ ਅਸੀਂ ਸੰਤਾਨ ਉਤਪਤੀ ਕਰਨੀ ਹੈਗੀ ਆ ਤਾਂ ਔਰਤ ਮਰਦ ਦੇ ਸੰਬੰਧ ਹੀ ਚੱਲਦੇ ਆ ਰਹੇ ਆ, ਬਹੁ ਗਿਣਤੀ ਦੇ ਹੀ ਇਹ ਸੰਬੰਧ ਨੇ, ਤੇ ਇਸ ਤਰ੍ਹਾਂ ਹੀ ਮੇਰੀ ਜਿਹੜਾ ਯਕੀਨ ਆ ਕਿ ਇਸੇ ਤਰ੍ਹਾਂ ਹੀ ਇਹ ਚੱਲਦੇ ਰਹਿਣਗੇ। ਬਹੁ ਗਿਣਤੀ ਦੇ ਵਿੱਚ ਜਿਹੜਾ ਔਰਤ ਮਰਦ ਆ ਉਹ ਹੀ ਆਪਸ ਵਿੱਚ ਸੰਬੰਧ ਬਣਾਉਂਦੇ ਨੇ ਤੇ ਬੱਚੇ ਪੈਦਾ ਕਰਦੇ ਨੇ, ਇਹ ਹੀ ਰਾਹ ਚੱਲਦਾ ਰਹੇਗਾ। ਪਰ ਗੈਰ ਕੁਦਰਤੀ ਹੈ ਕਿ ਨਹੀਂ, ਮਰਦ ਮਰਦ ਦਾ ਜਾਂ ਔਰਤ ਔਰਤ ਦਾ ਸੰਬੰਧ ਗੈਰ ਕੁਦਰਤੀ ਹੈ ਕਿ ਨਹੀਂ, ਇਹਦੇ ਬਾਰੇ ਵੀ ਇੱਕ ਬਹਿਸ ਦਾ ਇੱਕ ਹੋਰ ਨੁਕਤਾ ਹੈਗਾ ਕਿ ਜੇ ਅਸੀਂ ਇਹ ਮੰਨ ਲਈਏ ਕਿ ਸਿਰਫ ਸੰਤਾਨ ਉਤਪਤੀ ਲਈ ਹੀ ਕਾਮ ਕਿਰਿਆ ਕੀਤੀ ਜਾਣੀ ਚਾਹੀਦੀ ਆ, ਤਾਂ ਉਸ ਤੋਂ ਬਗੈਰ ਫਿਰ ਜਿੰਨੀ ਵੀ ਕਾਮ ਕਿਰਿਆ ਕੀਤੀ ਜਾਂਦੀ ਹੈ, ਚਾਹੇ ਗਰਭ ਨਿਰੋਧਕ ਸਾਧਨਾਂ ਦੀ ਵਰਤੋਂ ਕਰਕੇ ਕੀਤੀ ਜਾਂਦੀ ਹੈ ਤੇ ਚਾਹੇ ਵੈਸੇ ਬਗੈਰ ਗਰਭ ਨਿਰੋਧਕ ਸਾਧਨਾਂ ਦੀ ਵਰਤੋਂ ਕੀਤਿਆਂ ਪਰ ਔਲਾਦ ਦੀ ਪ੍ਰਾਪਤੀ ਤੋਂ ਬਗੈਰ ਜਿੰਨੀ ਵੀ ਕਾਮ ਕਿਰਿਆ ਕੀਤੀ ਜਾਂਦੀ ਹੈ, ਇੱਕ ਤਰ੍ਹਾਂ ਨਾਲ ਤਾਂ ਫਿਰ ਉਹ ਸਾਰੀ ਗੈਰ ਕੁਦਰਤੀ ਹੈ। ਸੋ ਇਹ ਕੁਦਰਤੀ ਗੈਰ ਕੁਦਰਤੀ ਵਾਲਾ ਮੈਨੂੰ ਲੱਗਦਾ ਹੈਗਾ ਕਿ ਬਹੁਤਾ ਫਾਰਮੂਲਾ ਫਿੱਟ ਨਹੀਂ ਆਉਂਦਾ। ਹੋ ਸਕਦਾ ਕਿਸੇ ਵਿਅਕਤੀ ਦਾ ਮਰਦ ਦਾ ਮਰਦ ਵੱਲ, ਕਿਸੇ ਮਰਦ ਦਾ ਮਰਦ ਵੱਲ, ਕਿਸੇ ਔਰਤ ਦਾ ਔਰਤ ਵੱਲ ਝੁਕਾਓ ਹੋਵੇ, ਪਰ ਇਹ ਝੁਕਾਓ ਆ ਜਿਹੜਾ, ਇਸ ਝੁਕਾਓ ਨੂੰ ਗੈਰ ਕੁਦਰਤੀ ਕਹਿਣਾ ਕਿ ਨਹੀਂ, ਤਾਂ ਇਹ ਵੀ ਕੁਝ ਖੋਜਾਂ ਆਈਆਂ ਕਿ ਕੁਝ ਹੋਰ ਮੈਮਲਸ ਵੀ ਨੇ ਕਿ ਜਿਨ੍ਹਾਂ ਵਿੱਚ ਵੀ ਕਦੇ ਇਸ ਕਿਸਮ ਦੀ ਪ੍ਰਵਿਰਤੀ ਹੁੰਦੀ ਆ, ਖਾਸ ਕਰਕੇ ਜਿਹੜੇ ਮੈਮਲਸ ਨੇ, ਕੈਂਗਰੂ, ਬਾਂਦਰ, ਇਹਨਾਂ ਦੇ ਵਿੱਚ ਵੀ ਇਸ ਕਿਸਮ ਦੀ ਪ੍ਰਵਿਰਤੀ ਹੈ। ਪਰ ਇਹਨੂੰ ਅਸੀਂ ਕੁਦਰਤੀ ਜਾਂ ਆਮ ਵਿਵਹਾਰ, ਜੇ ਅਸੀਂ ਨੇਚਰਲ ਸਿਲੈਕਸ਼ਨ ਦੀ ਗੱਲ ਕਰੀਏ ਜਾਂ ਅਸੀਂ ਜੀਵ ਵਿਕਾਸ ਦੀ ਗੱਲ ਕਰੀਏ, ਤੇ ਜੀਵ ਵਿਕਾਸ ਵਿੱਚ ਕਦੇ ਇਹਨੂੰ ਬਹੁਤੀ ਬਹੁਤੀ ਕੀ ਥੋੜ੍ਹੀ ਵੀ ਪ੍ਰਵਾਨਗੀ ਨਹੀਂ ਰਹੀ, ਕਿਉਂਕਿ ਨਸਲ ਦੇ ਵਾਧੇ ਲਈ ਜਿਹੜੀ ਜ਼ਰੂਰੀ ਹੈਗੀ ਆ ਉਹ ਦੋ ਵਿਰੋਧੀ ਜਿਹੜੇ ਲਿੰਗ ਨੇ, ਆਪੋਜ਼ਿਟ ਸੈਕਸ ਨੇ, ਉਹਨਾਂ ਦੇ ਵਿੱਚ ਹੀ ਰੀਪਰੋਡਕਸ਼ਨ ਹੁੰਦੀ ਆ ਤੇ ਰੀਪਰੋਡਕਸ਼ਨ ਤੋਂ ਬਗੈਰ ਜਿਹੜੀ ਨਸਲ ਆ ਉਹ ਨਹੀਂ ਵੱਧਦੀ। ਹਾਲਾਂਕਿ ਹੁਣ ਕੁਝ ਹੋਰ ਵਿਗਿਆਨਕ ਤਰੀਕਿਆਂ ਨਾਲ ਵੀ ਨਸਲ ਵਾਧਾ ਹੋ ਸਕਦਾ ਹੈਗਾ ਕਿ ਤੁਸੀਂ ਕਿਸੇ ਤੋਂ ਸਪਰਮ ਉਧਾਰੇ ਲੈ ਲਓ ਜਾਂ ਕਿਸੇ ਦੀ ਕੁੱਖ ਉਧਾਰੀ ਲੈ ਲਓ ਜਾਂ ਡੀ ਐਨ ਏ ਦੇ ਰਾਹੀਂ ਵੀ ਕਲੋਨ ਬਣਾ ਲਓ ਵਗੈਰਾ ਵਗੈਰਾ। ਇਹ ਭਵਿੱਖ ਦੀਆਂ ਗੱਲਾਂ ਨੇ, ਪਰ ਇਹ ਬਹੁਗਿਣਤੀ ਇਹਨੂੰ ਅਪਣਾਵੇ ਜਾਂ ਬਹੁਗਿਣਤੀ ਦਾ ਤਰੀਕਾ ਇਹ ਨਹੀਂ ਹੋ ਸਕਦਾ। ਹਾਲ ਦੀ ਘੜੀ ਜਿਹੜਾ ਉਹੀ ਤਰੀਕਾ ਹੈ। ਉਹਨਾਂ ਨੂੰ ਆਮ ਕਰਕੇ ਸਟਰੇਟ ਕਿਹਾ ਜਾਂਦਾ ਹੈ। ਹੁਣ ਕੁਦਰਤੀ ਗੈਰ ਕੁਦਰਤੀ ਵਾਲੀ ਗੱਲ ਇੰਨੀ ਸਿੱਧੀ ਨਹੀਂ ਹੈ, ਜਿਵੇਂ ਮੈਂ ਸਿਰਫ ਤੁਹਾਨੂੰ ਕੁਝ ਉਦਾਹਰਨਾਂ ਦਿੱਤੀਆਂ। ਦੂਸਰਾ ਇਹ ਕਿ ਕਈ ਵਾਰ ਇਹ ਸਮਝਿਆ ਜਾਂਦਾ ਕਿ ਅਜਿਹੇ ਲੋਕ ਸ਼ਾਇਦ ਅਜਿਹੇ ਲੋਕ ਸ਼ਾਇਦ ਕੋਈ ਪਛੜੇ ਹੁੰਦੇ ਆ ਜਾਂ ਬਹੁਤੇ ਸਿਆਣੇ ਨਹੀਂ ਹੁੰਦੇ ਜਾਂ ਮੰਦਬੁੱਧੀ ਹੁੰਦੇ ਆ। ਐਸੀ ਗੱਲ ਨਹੀਂ ਆ, ਸਗੋਂ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਬੜੇ ਤੇਜ਼ ਦਿਮਾਗ ਹੁੰਦੇ ਆ, ਸੰਵੇਦਨਸ਼ੀਲ ਹੁੰਦੇ ਆ, ਕਲਾਤਮਕ ਰੁਚੀਆਂ ਦੇ ਧਾਰਨੀ ਹੁੰਦੇ ਆ। ਤਾਂ ਬਹੁਤ ਸਾਰੇ ਬੰਦੇ ਨੇ। ਇਸ ਵੇਲੇ ਵਿਸ਼ਵ ਪੱਧਰ ਤੇ ਇੱਕ ਬਹੁਤ ਚਿੰਤਕ ਪ੍ਰਸਿੱਧ ਹੈਗਾ ਯੁਵਾਲ ਹਰਾਰੀ, ਤੇ ਯੁਵਾਲ ਹਰਾਰੀ ਆ ਜਿਹੜਾ ਉਹ ਉਸ ਨੇ ਵੀ ਮਰਦ ਨਾਲ ਹੀ ਵਿਆਹ ਕਰਵਾਇਆ ਹੋਇਆ। ਤਾਂ ਇਸੇ ਤਰ੍ਹਾਂ ਹੀ ਸਾਡੇ ਜਿਹੜੇ ਭਾਰਤ ਦੇ ਫਿਲਮ ਮੇਕਰ ਆ ਕਰਨ ਜੌਹਰ, ਉਸ ਦਾ ਵੀ ਜਿਹੜਾ ਹੈਗਾ ਕੁਝ ਝੁਕਾਓ ਆ ਜਿਹੜਾ ਉਹ ਇਸ ਕਿਸਮ ਦਾ ਹੈਗਾ। ਤਾਂ ਦੁਨੀਆ ਦੀਆਂ ਬਹੁਤ ਵੱਡੀਆਂ ਹੋਰ ਪਰਸਨੈਲਿਟੀਜ਼ ਜਾਂ ਵੀ ਲੋਕ ਨੇ ਕਿ ਜਿਹੜੇ ਇਸ ਕਿਸਮ ਦਾ ਝੁਕਾਓ ਰੱਖਦੇ ਆ। ਸੋ ਇਸ ਦਾ ਅਕਲ ਨਾਲ ਕੋਈ ਸੰਬੰਧ ਨਹੀਂ। ਕਈ ਵਾਰ ਇਹ ਕਿਹਾ ਜਾਂਦਾ ਕਿ ਸਾਡੇ ਸੱਭਿਆਚਾਰ 'ਚ ਨਹੀਂ ਹੁੰਦਾ ਜਾਂ ਸਾਡੇ ਧਰਮ 'ਚ ਨਹੀਂ ਹੁੰਦਾ। ਤਾਂ ਮੇਰੇ ਕੋਲ ਡਾਟਾ, ਮੈਂ ਇਸ ਸਮੇਂ ਤੁਹਾਡੇ ਨਾਲ ਸਾਂਝਾ ਨਹੀਂ ਕਰਾਂਗਾ, ਪਰ ਡਾਟਾ ਹੈਗਾ ਕਿ ਹਰ ਧਰਮ ਦੇ ਵਿੱਚ ਹੀ ਇਸ ਕਿਸਮ ਦੇ ਇਸ ਕਿਸਮ ਦੀ ਪ੍ਰਵਿਰਤੀ ਵਾਲੇ, ਇਸ ਕਿਸਮ ਦੀਆਂ ਇੱਛਾਵਾਂ ਵਾਲੇ ਲੋਕ ਹਰ ਧਰਮ ਦੇ ਵਿੱਚ ਹੀ ਹੈਗੇ ਆ। ਉਹ ਯਹੂਦੀ ਧਰਮ ਦੇ ਵਿੱਚ ਵੀ ਆ, ਜੈਨ ਧਰਮ ਦੇ ਵਿੱਚ ਵੀ ਆ, ਹਿੰਦੂ ਧਰਮ ਦੇ ਵਿੱਚ ਵੀ ਆ, ਮੁਸਲਮਾਨ ਧਰਮ ਦੇ ਵਿੱਚ ਵੀ ਆ, ਈਸਾਈ ਧਰਮ ਦੇ ਵਿੱਚ ਵੀ ਆ। ਹੁਣ ਜਿਹੜਾ ਰੌਲਾ ਪੈ ਰਿਹਾ ਕਿ ਸਿੱਖ ਧਰਮ ਦੇ ਵਿੱਚ ਅਜਿਹਾ ਨਹੀਂ ਆ, ਠੀਕ ਆ, ਕੁਝ ਲੋਕਾਂ ਦੀ ਧਾਰਨਾ ਕਿ ਸਿੱਖ ਧਰਮ ਵਿੱਚ ਅਜਿਹੀਆਂ ਗੱਲਾਂ ਨਹੀਂ ਆ, ਪਰ ਇਸ ਕਿਸਮ ਦੀਆਂ ਵੀ ਬਹੁਤ ਸਾਨੂੰ ਉਦਾਹਰਨਾਂ ਮਿਲਦੀਆਂ ਹੈਗੀਆਂ ਕਿ ਬਹੁਤ ਸਾਰੇ ਧਾਰਮਿਕ ਗ੍ਰੰਥਾਂ ਦੇ ਵਿੱਚ ਵੀ ਇਸ ਕਿਸਮ ਦਾ ਜ਼ਿਕਰ ਹੈ ਕਿ ਤੁਹਾਨੂੰ ਬਹਿਸ਼ਤ ਦੇ ਵਿੱਚ ਲੌਂਡੇ ਮਿਲਣਗੇ ਜਾਂ ਬਹਿਸ਼ਤ ਦੇ ਵਿੱਚ ਤੁਹਾਨੂੰ ਆਪਣੀ ਕਾਮ ਪੂਰਤੀ ਲਈ ਜਾਂ ਸੇਵਾ ਲਈ ਮਰਦ ਮਿਲਣਗੇ। ਤਾਂ ਉਹ ਫਿਰ ਕਿਸ ਗੱਲ ਵੱਲ ਸੰਕੇਤ ਕਰਦੇ ਆ? ਇਸੇ ਤਰ੍ਹਾਂ ਹੀ ਸਾਡੇ ਪੰਜਾਬੀ ਸਾਹਿਤ ਦੇ ਇਤਿਹਾਸ ਵਿੱਚ ਵੀ ਇੱਕ ਦੋ ਸੂਫੀਆਂ ਦੀ ਬਹੁਤ ਦੋਸਤੀ ਦਾ ਜ਼ਿਕਰ ਹੈਗਾ, ਮਾਧੋ ਲਾਲ ਹੁਸੈਨ ਦਾ। ਤੇ ਮਾਧੋ ਲਾਲ ਆ ਜਿਹੜਾ ਉਹ ਮਰਦ ਸੀ, ਉਹਨਾਂ ਦੀ ਦੋਸਤੀ ਕਿਸ ਕਿਸਮ ਦੀ ਦੋਸਤੀ ਸੀਗੀ, ਇਹ ਵੀ ਇੱਕ ਵਿਚਾਰ ਦਾ ਵਿਸ਼ਾ ਹੈਗਾ। ਇਸੇ ਤਰ੍ਹਾਂ ਹੀ ਬਹੁਤ ਇਹ ਵੀ ਗੱਲ ਦਬਵੇਂ ਸੁਰ ਵਿੱਚ ਆਖੀ ਜਾਂਦੀ ਹੈਗੀ ਆ ਕਿ ਇੱਕ ਬਹੁਤ ਵੱਡੇ ਜਿਹੜਾ ਰਾਜਾ ਹੈਗਾ ਉਸ ਦੀਆਂ ਅਜਿਹੀਆਂ ਪ੍ਰਵਿਰਤੀਆਂ ਕਰਕੇ ਹੀ ਉਹ ਇੱਕ ਵਿਸ਼ੇਸ਼ ਖਿੱਤੇ ਦੇ ਲੋਕਾਂ ਨੂੰ ਪਸੰਦ ਕਰਦਾ ਸੀਗਾ, ਤੇ ਇਸ ਕਰਕੇ ਕਿਹਾ ਜਾਂਦਾ ਕਿ ਉਹਦੇ ਰਾਜ ਦਾ ਪਤਨ ਵੀ ਹੋਇਆ। ਮਨ ਇਹ ਦਬਵੇਂ ਸੁਰ ਵਿੱਚ ਗੱਲਾਂ ਕੀਤੀਆਂ ਜਾਂਦੀਆਂ। ਮੇਰਾ ਜਿਹੜਾ ਕਹਿਣ ਦਾ ਭਾਵ ਹੈਗਾ ਕਿ ਇਹ ਵਿਅਕਤੀਗਤ ਆਜ਼ਾਦੀ ਦਾ ਮਸਲਾ ਹੈਗਾ ਕਿ ਕਿਸੇ ਬੰਦੇ ਦੀ ਆਜ਼ਾਦੀ ਕਿਸ ਕਿਸਮ ਦੀ ਹੈਗੀ ਆ, ਉਹ ਕਿਸ ਪਾਸੇ ਵੱਲ ਜਾਣਾ ਚਾਹੁੰਦਾ ਹੈਗਾ। ਮੈਂ ਸਮਝਦਾ ਕਿ ਕੋਈ ਵਿਅਕਤੀ ਜਿੰਨੀ ਦੇਰ ਸਮਾਜ ਦਾ ਨੁਕਸਾਨ ਨਹੀਂ ਕਰਦਾ, ਜਿੰਨੀ ਦੇਰ ਉਹ ਸਮਾਜ ਦਾ ਨੁਕਸਾਨ ਨਹੀਂ ਕਰਦਾ ਗਾ, ਕਿਸੇ ਨੂੰ ਮਾਰਦਾ ਨਹੀਂ, ਕੁੱਟਦਾ ਨਹੀਂ, ਆਪਣੇ ਘਰ ਵਿੱਚ ਜਾਂ ਆਪਣੇ ਆਫਿਸ ਵਿੱਚ ਜਾਂ ਆਪਣੇ ਦਫ਼ਤਰ ਵਿੱਚ ਆਪਣੇ ਢੰਗ ਦਾ ਜਿਹੜਾ ਉਹਦੇ ਹਿੱਸੇ ਲੱਗਿਆ ਕੰਮ ਆ, ਜ਼ਿੰਮੇਵਾਰੀ ਆ, ਉਹ ਨਿਭਾਉਂਦਾ ਅਤੇ ਉਹਦੀ ਜਿਹੜੀ ਕਾਮਿਕ ਜ਼ਿੰਦਗੀ ਹੈਗੀ ਆ, ਸੈਕਸੁਅਲ ਲਾਈਫ ਆ, ਉਹ ਕਿਸ ਕਿਸਮ ਦੀ ਆ, ਮੈਨੂੰ ਨਹੀਂ ਲੱਗਦਾ ਕਿ ਇਹ ਬਹੁਤੀ ਜਿਹੜੀ ਹੈਗੀ ਆ ਇਹ ਚਰਚਾ ਦਾ ਵਿਸ਼ਾ ਬਣਨੀ ਚਾਹੀਦੀ ਆ। ਘੱਟੋ ਘੱਟ ਉਹਨਾਂ ਨੂੰ ਨਫ਼ਰਤ ਕਰਨੀ, ਉਹਨਾਂ ਨੂੰ ਗਾਲ ਦੁੱਪੜ ਕਰਨਾ ਜਾਂ ਉਹਨਾਂ ਨਾਲ ਮਾੜਾ ਵਿਵਹਾਰ ਕਰਨਾ, ਮਿਸਬਿਹੇਵੀਅਰ ਕਰਨਾ ਜਾਂ ਮੈਨ ਹੈਂਡਲਿੰਗ ਕਰਨੀ, ਉਹਨਾਂ ਨਾਲ ਹੱਥੋਂ ਪਾਈ ਕਰਨੀ ਜਾਇਜ਼ ਨਹੀਂ ਆ। ਤਾਂ ਨਿਸ਼ਚੇ ਹੀ ਇਸ ਵਿਸ਼ੇ ਦੇ ਉੱਤੇ ਦੂਸਰੇ ਪਾਸੇ ਹਰ ਵਿਅਕਤੀ ਦੇ ਨਿੱਜੀ ਵਿਚਾਰ ਹੁੰਦੇ ਆ। ਨਿੱਜੀ ਵਿਚਾਰ ਆਮ ਕਰਕੇ ਉਸ ਕਿਸਮ ਦੇ ਹੁੰਦੇ ਆ ਜਿਸ ਕਿਸਮ ਦੇ ਵਿਅਕਤੀ ਦੇ ਖੁਦ ਦੀ ਜਿਹੜੀ ਹੈਗੀ ਆ ਉਹ ਕਾਮਕ ਰੁਚੀ ਹੋਵੇ ਜਾਂ ਖੁਦ ਦੀ ਉਹਦੀ ਜਿਹੜੀ ਸੈਕਸ ਓਰੀਐਂਟੇਸ਼ਨ ਹੋਵੇ। ਤਾਂ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਨੂੰ ਕਿਸੇ ਵੀ ਹਾਲਤ ਵਿੱਚ ਪ੍ਰਵਾਨ ਨਹੀਂ ਕਰਦੇ ਅਤੇ ਉਹਨਾਂ ਦੇ ਨਾਂ ਕਨਾ ਧਰਦੇ ਆ ਅਤੇ ਉਹਨਾਂ ਨੂੰ ਨਫ਼ਰਤ ਕਰਦੇ ਨੇ। ਮੈਂ ਸਮਝਦਾ ਕਿ ਨਫ਼ਰਤ ਕਰਨ ਦੀ ਵੀ ਕੋਈ ਜ਼ਰੂਰਤ ਨਹੀਂ, ਪਰ ਕਿਉਂਕਿ ਇਹਨਾਂ ਨੂੰ ਬਹੁਤਾ ਕਹਿ ਲਓ ਕਿ ਚਮਕਾਉਣ ਦੀ ਵੀ ਜ਼ਰੂਰਤ ਨਹੀਂ ਆ। ਮੈਂ ਸਮਝਦਾ ਕਿ ਇਹ ਵਿਅਕਤੀਆਂ 'ਤੇ ਛੱਡ ਦੇਣਾ ਚਾਹੀਦਾ ਕਿ ਉਹ ਆਪਦੀ ਜ਼ਿੰਦਗੀ ਕਿਵੇਂ ਜਿਉਣਾ ਚਾਹੁੰਦੇ ਆ। ਤਾਂ ਨਿਸ਼ਚੇ ਹੀ ਇਹ ਬਹੁਤ ਮਹੱਤਵਪੂਰਨ ਵਿਸ਼ਾ ਹੈ। ਘੱਟੋ ਘੱਟ ਮੈਂ ਸਮਝਦਾ ਕਿ ਇਸ ਪ੍ਰਾਈਡ ਪਰੇਡ ਨੇ ਇੱਕ ਵਿਸ਼ਾ ਜ਼ਰੂਰ ਆ ਜੋ ਲੈ ਆਂਦਾ ਹੈਗਾ, ਕੇਂਦਰ 'ਚ ਲੈ ਆਂਦਾ ਕਿ ਜਿਸ 'ਤੇ ਵਿਚਾਰ ਹੋਣਾ ਚਾਹੀਦਾ। ਮੈਂ ਜਿਹੜੀ ਜ਼ਿਆਦਾ ਤੁਹਾਨੂੰ ਜਾਣਕਾਰੀ ਦਿੱਤੀ ਆ, ਉਹ ਜਾਣਕਾਰੀ ਇਹ ਦਿੱਤੀ ਹੈ ਕਿ ਹੈ ਕੀ ਜਾਂ ਕਿਸ ਕਿਸਮ ਦਾ ਵਿਵਹਾਰ ਹੁੰਦਾ ਹੈ। ਇਹਦੇ ਵਿਰੁੱਧ ਇੱਕ ਹੋਰ ਵੱਡੀ ਦਲੀਲ ਇਹ ਦਿੱਤੀ ਜਾਂਦੀ ਹੈ ਕਿ ਇਉਂ ਤਾਂ ਮਨੁੱਖੀ ਨਸਲ ਦਾ ਵਾਧਾ ਰੁਕ ਜਾਊਗਾ। ਮੈਂ ਨਹੀਂ ਸਮਝਦਾ ਕਿ ਜਿਹੜੀ ਸਾਰੀ ਆਬਾਦੀ ਹੈਗੀ ਆ ਉਹ ਇਸ ਪਾਸੇ ਚੱਲ ਪਵੇਗੀ ਜਾਂ ਸਾਰੀ ਆਬਾਦੀ ਹੈਗੀ ਆ ਜਿਹੜੀ ਉਹ ਕਹਿ ਸਕਦੇ ਹਾਂ ਕਿ ਲੈਸਬੀਅਨ ਜਾਂ ਗੇਜ਼ ਹੀ ਬਣ ਜਾਵੇਗੀ। ਤਾਂ ਮੈਨੂੰ ਲੱਗਦਾ ਇਹ ਤਾਂ ਬਹੁਤਾ ਵੱਡਾ ਫਿਕਰ ਕਰਨ ਵਾਲੀ ਗੱਲ ਨਹੀਂ। ਵੱਡਾ ਫਿਕਰ ਜਿਹੜਾ ਕਰਨ ਵਾਲੀ ਗੱਲ ਇਹ ਆ ਕਿ ਕੀ ਇਸ ਮਸਲੇ ਨੂੰ ਕੇਂਦਰ ਵਿੱਚ ਲਿਆਉਣ ਨਾਲ ਜ਼ਿੰਦਗੀ ਦੇ ਹੋਰ ਮਹੱਤਵਪੂਰਨ ਮਸਲੇ ਪਿੱਛੇ ਤਾਂ ਨਹੀਂ ਚਲੇ ਜਾ ਰਹੇ, ਕਿਤੇ ਉਹ ਦੱਬੇ ਤਾਂ ਨਹੀਂ ਜਾ ਰਹੇ। ਇਹ ਵੀ ਸਾਨੂੰ ਸੋਚਣਾ ਪਵੇਗਾ ਕਿ ਕਿਤੇ ਇਹ ਤਾਂ ਨਹੀਂ ਕਿ ਉਹ ਮਸਲੇ ਦੱਬੇ ਜਾ ਰਹੇ ਆ। ਪਰ ਇਹਦੇ ਪਿੱਛੇ ਜਿਹੜੀ ਇਹ ਸਾਜ਼ਿਸ਼ੀ ਥਿਊਰੀ ਦੇਖਣੀ ਕਿ ਕੋਈ ਵਿਸ਼ੇਸ਼ ਦੇਸ਼ ਜਾਂ ਕੋਈ ਵਿਸ਼ੇਸ਼ ਪਾਰਟੀ ਜਾਂ ਕੋਈ ਵਿਸ਼ੇਸ਼ ਵਿਅਕਤੀ ਆ ਜਿਹੜੇ ਸਾਡੇ ਦੇਸ਼ ਨੂੰ ਜਾਂ ਸਾਡੇ ਧਰਮ ਨੂੰ ਜਾਂ ਸਾਡੇ ਇਲਾਕੇ ਨੂੰ ਭੰਬਲ ਭੂਸੇ 'ਚ ਪਾਉਣਾ ਚਾਹੁੰਦੇ ਆ, ਮੈਨੂੰ ਲੱਗਦਾ ਇਸ ਕਿਸਮ ਦੀ ਗੱਲ ਵੀ ਨਹੀਂ ਆ। ਇਹ ਪ੍ਰਵਿਰਤੀ ਆ ਜਿਹੜੀ, ਉਹ ਕੁਝ ਪ੍ਰਤੀਸ਼ਤ ਲੋਕਾਂ ਵਿੱਚ ਇਹ ਹੁੰਦੀ ਹੋਈ ਆ, ਪਰ ਉਸ ਨੂੰ ਇਸ ਆਧਾਰ 'ਤੇ ਉਹਦੇ ਨਾਲ ਭੇਦਭਾਵ ਕਰਨਾ ਵੀ ਮੇਰਾ ਖਿਆਲ ਠੀਕ ਨਹੀਂ, ਜਾਂ ਉਸ ਨੂੰ ਮਾਰਨਾ ਕੁੱਟਣਾ ਜਾਂ ਉਸ ਨਾਲ ਗਾਲ ਦੁੱਪੜ ਕਰਨਾ ਵੀ ਠੀਕ ਨਹੀਂ ਆ। ਉਸ ਦੀ ਵੀ ਇੱਕ ਵਿਅਕਤੀਗਤ ਆਜ਼ਾਦੀ ਆ, ਉਹਦਾ ਸਾਨੂੰ ਸਤਿਕਾਰ ਕਰਨਾ ਚਾਹੀਦਾ। ਕੁਝ ਇਸ ਕਿਸਮ ਦੇ ਵਿਚਾਰ ਨੇ। ਬਾਕੀ ਇਹ ਕਿ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਆ ਜੋ। ਮੈਨੂੰ ਪਤਾ ਹੈ ਕਿ ਬਹੁਤ ਹੀ ਸੰਵੇਦਨਸ਼ੀਲ ਵਿਸ਼ਾ ਹੈਗਾ, ਬਹੁਤ ਲੋਕਾਂ ਦੀਆਂ ਇਹਦੇ ਬਾਰੇ ਕੱਟੜ ਧਾਰਨਾਵਾਂ, ਉਹ ਇੱਕੋ ਪਾਸੇ ਹੀ ਜ਼ਿਆਦਾਤਰ ਚੱਲਦੇ ਆ। ਦੋਵਾਂ ਪੱਖਾਂ ਨੂੰ ਕਰਨ ਦੀ ਜ਼ਰੂਰਤ ਹੈਗੀ ਆ। ਇਤਿਹਾਸ ਮਿਥਿਹਾਸ ਵਿੱਚ ਬਹੁਤ ਸਾਰੀਆਂ ਸਾਨੂੰ ਉਦਾਹਰਨਾਂ ਮਿਲ ਜਾਂਦੀਆਂ, ਧਰਮ ਗੁਰੂਆਂ ਬਾਰੇ ਬਹੁਤ ਸਾਰੀਆਂ ਉਦਾਹਰਨਾਂ ਮਿਲ ਜਾਂਦੀਆਂ, ਪਰ ਇੱਕ ਇਹਦੇ ਵਿੱਚ ਡਰ ਰਹਿੰਦਾ ਹੈਗਾ ਕਿ ਜਦੋਂ ਤੁਸੀਂ ਵਿਸ਼ੇਸ਼ ਧਰਮ ਦੀ ਗੱਲ ਕਰਦੇ ਆ ਤਾਂ ਉਸ ਨਾਲ ਫਿਰ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨਾ ਭੜਕ ਜਾਣ। ਇਹ ਵੀ ਇੱਕ ਮਸਲਾ ਧਿਆਨ 'ਚ ਰੱਖਣਾ ਚਾਹੀਦਾ। ਪਰ ਮੈਂ ਇੱਕੋ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਚਲੋ ਬਾਕੀ ਖਿੱਤੇ ਦੀ ਗੱਲ ਛੱਡੋ, ਪਰ ਇਸ ਖਿੱਤੇ ਦੇ ਵਿੱਚ ਜਿਹਨੂੰ ਕਹਿ ਸਕਦੇ ਹਾਂ ਕਿ ਜਿਹੜਾ ਸ਼ਿਵ ਆ, ਉਹਦਾ ਇੱਕ ਅਰਧ ਨਾਰੀਸ਼ਵਰ ਰੂਪ ਆ, ਜਿਹਦੇ ਵਿੱਚ ਇਹ ਆ ਕਿ ਹਰ ਔਰਤ ਦੇ ਅੰਦਰ ਮਰਦ ਤੇ ਹਰ ਮਰਦ ਦੇ ਅੰਦਰ ਕਿਤੇ ਨਾ ਕਿਤੇ ਔਰਤ ਬੈਠੀ ਹੁੰਦੀ ਆ। ਇਸ ਕਿਸਮ ਦੀਆਂ ਜਿਹੜੀਆਂ ਫਿਲੋਸਫੀਕਲ ਧਾਰਨਾਵਾਂ, ਉਹਨਾਂ ਨੂੰ ਸਾਨੂੰ ਖੁੱਲ੍ਹੇ ਦਿਲ ਨਾਲ, ਖੁੱਲ੍ਹੇ ਮਨ ਨਾਲ ਵਿਚਾਰਨਾ ਚਾਹੀਦਾ। ਮੈਂ ਤਾਂ ਇਹ ਸਮਝਦਾ ਕਿ ਇਸ ਮਸਲੇ ਨੂੰ ਨਾ ਬਹੁਤਾ ਹਾਈਲਾਈਟ ਕਰਨਾ ਚਾਹੀਦਾ ਅਤੇ ਨਾ ਹੀ ਬਹੁਤਾ ਦਬਾਉਣਾ ਚਾਹੀਦਾ। ਇਸ ਨੂੰ ਮਨੁੱਖੀ ਆਜ਼ਾਦੀ ਦੇ ਪ੍ਰਸੰਗ ਵਿੱਚ ਰੱਖ ਕੇ ਵਾਚਣਾ ਚਾਹੀਦਾ। ਜੀ, ਤੁਹਾਡੇ ਵਿਚਾਰਾਂ ਦੀ ਉਡੀਕ ਰਹੇਗੀ।